ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਆਇਆ ਬਾਈ ਮਲਕੀਤ ਸਿੰਘ ਫੌਜੀ ਜੀ ਕੋਲ ਤੇ ਬੜਾ ਵਾਤਾਵਰਨ ਦੇ ਲਈ, ਕੁਦਰਤ ਦੇ ਲਈ ਕੰਮ ਕਰਦੇ ਨੇ ਤੇ ਅੱਜ ਮੈਂ ਤੁਹਾਨੂੰ ਵਿਖਾਊਂਗਾ ਉਹਨਾਂ ਦਾ ਬਣਾਇਆ ਹੋਇਆ ਸਿਸਟਮ, ਨਾਲੇ ਗੱਲਬਾਤ ਕਰਾਊਂਗਾ ਤੁਹਾਡੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਜੀ?
ਠੀਕ ਹੋ?
ਠੀਕ ਠਾਕ ਜੀ।
ਵਧੀਆ ਜੀ, ਵਧੀਆ। ਰੰਗ ਲਾਏ ਪਏ ਆ ਹੈਂ?
ਹਾਂਜੀ ਹਾਂਜੀ।
ਇਹ ਕਿਵੇਂ ਆਇਆ ਜ਼ਹਿਨ ਚ?
ਇਹ ਜ਼ਹਿਨ ਚ ਪਿਛਲੇ 2-2.5 ਸਾਲ ਹੋ ਗਏ ਜੀ।
ਹਾਂਜੀ।
ਤੇ ਪਹਿਲਾਂ ਤਾਂ ਮੈਂ ਸੋਚਦਾ ਜੀ ਇੱਥੇ ਆਪਾਂ ਨਾ ਵੀ ਇੱਥੇ ਕਿਰਾਏ ਕਰੂਏ ਤੇ ਵਾਧੂ ਮਕਾਨ ਚੜ੍ਹਦੇ ਨੇ।
ਜੀ।
ਆਪਣਾ ਇੱਧਰ ਸਾਹਮਣੇ ਵੀ ਮੰਨ ਲਓ 5 ਰੂਮ ਰੈਂਟ ਤੇ ਦਿੱਤੇ ਹੋਏ ਨੇ।
ਜੀ।
ਵੀ ਚੱਲ ਆਪਾਂ ਇਹ 'ਚ ਵੀ ਬਣਾ ਦਾਂਗੇ, 8 ਵਿਸਵੇ ਤੋਂ ਸੀ ਇਹ, ਵੀ ਚੱਲ ਚਾਰ ਪੈਸੇ ਆਉਣਗੇ।
ਹੂੰ।
ਕਿਉਂ ਨੋਰਮਲ 5-7 ਹਜ਼ਾਰ ਰੁਪਇਆ ਦਿੰਦੇ ਨੇ ਇੱਥੇ ਕਿਰਾਏ ਦਾ।
ਜੀ।
ਵੀ ਚਲੋ ਘੱਟੋ ਘੱਟ 20-25 ਹਜ਼ਾਰ ਰੁਪਇਆ ਆਊਗਾ।
ਜੀ।
ਫਿਰ ਤਕਰੀਬਨ 2 ਸਾਲ ਤੋਂ ਮੈਂ ਤੁਹਾਡੀ ਵੀਡੀਓ ਦੇਖਿਆ YouTube ਤੇ ਜੀ।
ਹੂੰ ਹੂੰ।
YouTube ਤੇ ਫਿਰ ਤੁਹਾਡੇ ਨਾਲ ਗੱਲਬਾਤ ਕੀਤੀ ਜੀ।
ਜੀ।
ਤੇ ਫਿਰ ਮੈਂ ਕਿਹਾ ਵੀ ਆਪਾਂ ਇਹਨਾਂ ਤੋਂ ਕੀ ਕਰਨਾ, ਆਪਾਂ ਜਿਹੜੇ ਕੁਦਰਤ ਨਾਲ ਆਪਣਾ ਮਿਲਾਪ ਕਰੀਏ, ਕੁਦਰਤ ਨਾਲ ਰਹੀਏ।
ਹੂੰ ਹੂੰ।
ਪੰਛੀਆਂ ਨਾਲ ਮੈਨੂੰ ਬਹੁਤ ਮੋਹ ਹੋ ਗਿਆ ਤੁਹਾਡੀ ਵੀਡੀਓ ਦੇਖ ਕੇ, ਤੁਹਾਡੇ ਨਾਲ ਗੱਲਾਂ ਕਰਕੇ ਜੀ।
ਜੀ।
ਫਿਰ ਮੈਂ ਸੋਚ ਲਿਆ ਵੀ ਇਹ ਮੈਂ ਘਰ ਇੱਥੇ ਪਾਉਣੇ ਨਹੀਂ ਹੈਗੇ।
ਹੂੰ।
ਘਰ ਆਪਣਾ ਵਧੀਆ ਕੰਮ ਚੱਲਦਾ, ਰੋਟੀ ਪਾਣੀ ਚੱਲਦਾ, ਦਾਲ ਫੁਲਕਾ ਚੱਲਦਾ, ਆਪਾਂ ਕੀ ਕਰਨਾ।
ਜੀ।
ਇਹਨਾਂ ਦਾ ਪੰਛੀਆਂ ਦੇ ਵੀ ਜ਼ਰੂਰੀ ਹੈ ਜੀ।
ਜੀ।
ਫਿਰ ਉਹਦਾ ਮੈਨੂੰ ਮਨ 'ਚ ਇਹ ਆ ਗਿਆ ਵੀ ਨਹੀਂ, ਹੁਣ ਆਪਾਂ ਇਹ 8 ਵਿਸ਼ਿਆਂ ਦੇ ਵਿੱਚ ਆਪਾਂ ਹੁਣ ਇਕੱਲੇ ਪੰਛੀਆਂ ਬਾਰੇ ਹੀ ਕਰਨਾ ਗਾ।
ਜੀ।
ਤੇ ਆਹ ਕਾਪੀ ਹੋਰ ਵੀ ਬਣਾ ਰਿਹਾ ਮੈਂ, ਆਹ ਮਿਸਤਰੀ ਨੂੰ ਬੁਲਾਇਆ, ਟਾਵਰ ਬਣਾਉਣਾ ਇੱਕ ਹੋਰ। ਇਹ ਤੁਹਾਡੇ ਜਿਹੜੀ ਟਾਵਰ ਦੀ ਮੈਂ ਵੀਡੀਓ ਦੇਖੀ ਸੀ, ਉਹਦੇ ਹਿਸਾਬ ਦੀ ਮੈਂ ਟਾਵਰ ਬਣਾਉਣਾ ਇੱਕ, ਉਹ ਤਾਂ ਕੋਠੇ 'ਤੇ ਬਣਾਉਣਾ ਜੀ।
ਹੂੰ ਹੂੰ। ਆਹ ਦੇਖੋ ਜੀ, ਬ੍ਰਾਹਮਣੀ ਮੈਨਾ ਵੀ ਇਹਨਾਂ ਦੇ ਇੱਥੇ ਆਈ ਆ।
ਹਾਂ ਜੀ।
ਆਪਾਂ ਨੈਸਟ ਗਿਫਟ ਕੀਤਾ ਸੀ ਬਾਈ ਨੂੰ। ਆਹ ਦੇਖੋ, ਇਹ ਬ੍ਰਾਹਮਣੀ ਮੈਨਾ ਇਹ ਬਹੁਤ ਘੱਟ ਹੈ ਤੇ ਇਹ ਖੁਸ਼ਕਿਸਮਤ ਨੇ ਵੀ ਇਹਨਾਂ ਦੇ ਘਰੇ ਬ੍ਰਾਹਮਣੀ ਮੈਨਾ ਆਈ ਆ। ਆਹ ਦੇਖੋ ਬ੍ਰਾਹਮਣੀ ਮੈਨਾ ਅੰਦਰ ਆਏ ਨੇ, ਬੱਚੇ ਕੱਢੇ ਹੋਏ ਆ। ਤੇ ਹੋਰ ਫੌਜੀ ਸਾਹਿਬ?
ਬਸ ਜੀ।
ਇਹ ਕਦੋਂ ਕੁ ਤੋਂ ਆਉਣ ਲੱਗੀ ਇੱਥੇ?
ਆਪਾਂ ਇਹ ਤਕਰੀਬਨ ਹੋ ਗਏ 20-22 ਦਿਨ ਤੋਂ ਹੋ ਹੀ ਗਿਆ ਤਕਰੀਬਨ, ਹੁਣ ਬੱਚੇ ਕੱਢ ਲਏ ਇਹਨਾਂ ਨੇ।
ਅੱਛਾ ਅੱਛਾ ਜੀ।
ਹਾਂਜੀ, ਆਪਾਂ ਤਾਂ ਸਾਰੇ ਵੀਰਾਂ ਨੂੰ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਆਪਣਾ ਪੰਛੀਆਂ ਨਾਲ ਜੁੜੋ, ਕੁਦਰਤ ਨਾਲ ਪਿਆਰ ਕਰੋ।
ਜੀ। ਜੀ।
ਆਹ ਦੇਖ ਲਓ, ਕਬੂਤਰ ਵੀ ਆਪਣੇ ਬਹੁਤ ਨੇ।
ਸਹੀ ਗੱਲ ਹੈ ਜੀ।
ਹੈਂ।
ਇਹ ਦੇਖੋ ਨਾ ਕਿੰਨਿਆਂ ਨੂੰ ਘਰ ਮਿਲੇ ਆ।
ਅਸੀਂ ਹੋਰ ਬਣਾਉਣੇ ਨੇ ਆਪਾਂ, ਬਸ ਥੋੜ੍ਹੇ ਕੁ ਵਿਹਲੇ ਹੋ ਜਾਂਗੇ।
ਫੌਜੀ ਸਾਹਿਬ, ਤੁਸੀਂ ਹੋਰ ਪਿੰਡਾਂ 'ਚ ਵੀ ਲਾਏ ਆਉਣੇ ਹੋ?
ਪਿੰਡ ਹਾਂ ਜੀ, 3-4 ਪਿੰਡਾਂ 'ਚ ਲਾ ਕੇ ਆਏ ਜੀ ਆਪਾਂ।
ਸਾਡੇ ਨਾਲ ਤਾਂ ਲਵਾਉਣੀ ਲਵਾਉਣੇ ਆ, ਹੋਰ ਆਪਦੇ ਤੌਰ ਤੇ ਵੀ ਲਾਏ ਆਉਣੇ?
ਨਾ ਹੋਰ ਵੀ ਲਾਏ ਹੋਣੇ ਆ, ਬਾਕੀ ਕੋਈ ਹੋਰ ਆਪਣੇ ਭਾਈਚਾਰਾ ਉਹਨਾਂ ਦੇ ਜਿਹੜੇ ਦੂਰ ਨੇੜੇ ਉਹ ਵੀ ਆਪਾਂ ਲਾ ਦੇ ਨੇ।
ਅੱਛਾ ਅੱਛਾ ਜੀ।
ਹਾਂਜੀ।
ਆਹ ਦੇਖੋ, ਇਹਨਾਂ ਵਾਸਤੇ ਖੁਰਾਕ ਦਾ ਪ੍ਰਬੰਧ, ਫੀਡ ਦਾ ਪ੍ਰਬੰਧ ਫੌਜੀ ਸਾਹਿਬ ਕਰਦੇ।
ਆ ਇਹਨਾਂ ਵਾਸਤੇ ਲਾਈ ਆ ਦੇ ਕੰਗਣੀ ਜੀ।
ਅੱਛਾ ਅੱਛਾ।
ਹਾਂ ਜੀ, ਇੱਧਰ ਵੀ ਲਾਤੀ ਕੰਗਣੀ, ਉਹ ਚਾਰੇ ਪਾਸੇ ਲਾਤੀ ਆਪਾਂ ਕੰਗਣੀ।
ਆਹ ਨਾਲ ਸਬਜ਼ੀ ਹੈ ਨਾ?
ਆਹ ਦੇ ਕੰਗਣੀ ਲਾਈ ਆ।
ਨਾਲ ਸਬਜ਼ੀ ਬੀਜ ਦਿੰਦੇ ਹੋ, ਔਰਗੈਨਿਕ ਸਬਜ਼ੀ ਬੀਜਦੇ ਹੋ ਨਾ?
ਨਹੀਂ ਹੁਣ ਤਾਂ ਬਹੁਤ ਆਉਂਦੇ ਨੇ ਚਿੜੀਆਂ ਪੰਛੀਆਂ ਤੇ ਬ੍ਰਾਹਮਣੀ ਆਏ ਨਾ ਜੀ।
ਆਹ ਦੇਖੋ ਜੀ,
ਹੁਣ ਆਪਾਂ ਲਿਆਉਣੇ ਨੇ ਤੋਤੇ ਲਿਆਉਣੇ ਨੇ ਇੱਕ।
ਤੋਤੇ ਵੀ ਆ ਜਾਣਗੇ।
ਹਾਂ ਜੀ, ਉਹਦੇ ਆ ਗਏ ਇਹ ਗਟਾਰਾਂ ਦੇ ਉੱਪਰ ਬੱਚੇ ਨੇ।
ਇਹ ਕਾਮਨ ਮੈਨਾ ਆ ਗਈ, ਇਹ ਕਾਮਨ ਮੈਨਾ ਆ ਗਈ, ਉਹ ਬ੍ਰਾਹਮਣੀ ਮੈਨਾ ਸੀ। ਇਹ ਉੱਪਰਲੇ ਉਹਦੇ 'ਚ ਹੈ, ਉਹ ਦੇਖੋ ਬੱਚੇ ਕੱਢੇ ਹੋਏ ਆ। ਤੇ ਆਹ ਸ਼ੈੱਡ ਹੈ, ਆਹ ਜਾਮਣ ਵੀ ਲਾਈ ਹੋਈ ਹੈ। ਹਾਂਜੀ, ਕੀ ਦਿਖਾਉਣਾ ਚਾਹੁੰਦੇ?
ਉਹਦੇ ਚਿੜੀਆਂ ਇਧਰ ਝੁੰਡ ਰਹਿੰਦਾ ਤਾਂ ਉੱਪਰ, ਉਹ ਸਾਹਮਣੇ ਉਹਨਾਂ ਦਾ ਰੈਸਟ ਹਾਊਸ ਹੈ।
ਇਹ ਹਾਂਜੀ, ਇਹ ਆਪਣੀ ਹੈਗੀ ਆ ਜੀ ਚਿਟਕਲੀ ਮੁਨੀਆਂ। ਆਹ ਦੇਖੋ ਜੇ ਤੁਹਾਨੂੰ ਦਿਖ ਪਾਉਂਦੀਆਂ ਹੁਣ, ਆਹ ਦੇਖੋ ਆਰਾਮ ਕਰ ਰਹੀਆਂ ਨੇ। ਉਹ ਦੇਖੋ। ਫੌਜੀ ਸਾਹਿਬ, ਜਿਹੜੇ ਕਹਿ ਦਿੰਦੇ ਆ ਕਬੂਤਰ ਮਾੜੇ ਆ, ਫਿਰ ਉਹਨਾਂ ਲਈ ਕੀ ਕਹਿਣਾ ਚਾਹੁੰਦੇ?
ਨਾ ਜੀ, ਕੌਣ ਕਹਿੰਦਾ ਮਾੜੇ? ਆਪਾਂ ਤਾਂ ਕਹਿੰਦਾ ਵੀ ਇਹੀ ਸਲਾਹ ਦਿੰਦੇ ਆ, ਕਬੂਤਰ ਕੋਈ ਮਾੜੇ ਨਹੀਂ। ਆਹ ਦੇਖੋ ਜੀ, ਪਹਿਲਾਂ ਦੋ ਸੀ ਟੋਟਲ ਆਪਣੇ, ਆਹ ਹੁਣ ਆਪਾਂ 20-25 ਲਾਤੇ ਆਪਾਂ, ਹਜੇ ਹੋਰ ਵੀ ਲਾਉਣੇ ਨੇ ਜੀ।
ਹਾਂਜੀ ਹਾਂਜੀ,
ਆਹ ਮਿਸਤਰੀ ਆਪਣਾ ਵਿਹਲਾ ਆਉਣਾ, ਉਹ ਨਾਲ ਲਾ ਕੇ ਉੱਪਰ ਲਾਊਗਾ। ਆਪ ਤਾਂ ਉੱਪਰ ਵੀ ਤੁਹਾਨੂੰ ਸਲਾਹ ਲਈ ਸੀ, ਪੈਪ ਲਾਉਣੇ ਨੇ ਉੱਪਰ ਤਾਂ ਉੱਪਰਲੇ ਪਾਸੇ ਆਪਾਂ।
ਠੀਕ ਹੈ। ਹਾਂਜੀ ਹਾਂਜੀ ਹਾਂਜੀ,
ਤੇ ਬਸ ਆ ਥੋੜ੍ਹੇ ਕੁ ਰਹਿ ਗਏ, 30 ਤਰੀਕ ਤੋਂ ਬਾਅਦ ਆਪਾਂ ਇਹ ਸ਼ੁਰੂ ਕਰਨਾ ਆਪਾਂ। ਆਹ ਲੱਕੜਾਂ ਲੁੱਕੜਾਂ ਹੀ ਆਪਾਂ ਸਾਂਭਤੀਆਂ ਸਾਰੀਆਂ, ਇਹਨਾਂ ਥੱਲੇ ਕੀ ਉੱਪਰ ਕੀ ਤਾਂ ਉੱਪਰ ਸਾਰੇ ਬਣਾ ਦੇਣੇ ਨੇ ਇਹ।
ਸਹੀ ਗੱਲ ਹੈ ਜੀ।
ਕਬੂਤਰ ਹੋਰ ਬਣਾਉਣੇ ਉੱਪਰ ਤੋਤੇ,
ਹਰ ਇੱਕ ਚੀਜ਼ ਸਿਸਟਮ ਦੇ ਵਿੱਚ ਰੱਖੀ ਹੋਈ ਹੈ ਨਾ।
ਹਾਂ ਤੋਤੇ ਨੂੰ ਬਣਾਉਣੇ ਨੇ ਆਪਾਂ ਜੀ ਹੁਣ, ਉਹਦਾ ਬਸ ਕਰ ਰਹੇ ਹਾਂ ਰੈਡੀ।
ਮਿਹਰਬਾਨੀ ਜੀ, ਤੇ ਸਮਾਂ ਦਿੱਤਾ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।